ਬੀਜੇਪੀ ਦੇ ਸੀਨੀਅਰ ਲੀਡਰ ਤਰੁਣ ਚੁੱਘ ਜੀ ਪਹੁੰਚੇ ਨੇ। ਚੁੱਘ ਸਾਹਿਬ, ਅੱਜ ਵਿਧਾਨ ਸਭਾ ਦਾ ਦੂਜੇ ਪਾਸੇ ਸਪੈਸ਼ਲ ਸੈਸ਼ਨ ਚੱਲ ਰਿਹਾ ਤੇ ਅੱਜ ਤੁਸੀਂ ਇੱਧਰ ਬੀਜੇਪੀ ਵੱਲੋਂ ਆਪਣਾ ਜਿਹੜਾ ਸੈਸ਼ਨ ਚਲਾਇਆ ਜਾ ਰਿਹਾ, ਮਕਸਦ ਕੀ ਆ, ਮੈਸੇਜ ਕੀ ਦੇਣਾ ਚਾਹੁੰਦੇ ਹੋ ਇਸ ਦਾ?
ਐਸਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ, ਉਹ ਪੰਜਾਬ ਦੀ ਕਸਟੋਡੀਅਨ ਹੁੰਦੀ ਹੈ, ਪੰਜਾਬ ਦੀ ਆਵਾਜ਼ ਹੁੰਦੀ ਹੈ, ਔਰ ਪੰਜਾਬ ਦੀ ਵਿਧਾਨ ਸਭਾ ਅੱਜ ਪੰਜਾਬ ਦੀ ਜਨਤਾ ਦਾ ਜਨਾਦੇਸ਼ ਖੋ ਚੁੱਕੀ ਹੈ। ਅੱਜ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ, ਉਹ ਭਰਮ ਪੈਦਾ ਕਰ ਰਹੀ ਹੈ, ਝੂਠ ਬੋਲ ਰਹੀ ਹੈ, ਡਿਸਕਸ ਕਰਨ ਨੂੰ ਤਿਆਰ ਨਹੀਂ। ਸਪੈਸ਼ਲ ਸੈਸ਼ਨ ਬੁਲਾਇਆ ਬਾੜ੍ਹ ਦੀ ਤਰਾਸਦੀ ਤੇ ਡਿਸਕਸ ਕਰਨ ਵਾਸਤੇ, ਉਹਨੂੰ ਡਿਸਕਸ ਕਰਨ ਵਾਸਤੇ ਸਮਾਂ ਨਹੀਂ। ਪਿਛਲੇ 9 ਮਹੀਨਿਆਂ 'ਚ ਤੁਸੀਂ ਕੀ ਕੀਤਾ, ਜਨਤਾ ਜਾਣਨਾ ਚਾਹੁੰਦੀ, ਉਹ ਤੇ ਤੁਸੀਂ ਜਵਾਬ ਨਹੀਂ ਦੇ ਰਹੇ ਔਰ ਉਲਟਾ ਗੁੰਮਰਾਹ ਕਰ ਰਹੇ ਹੋ, ਉਲਝਾ ਰਹੇ ਹੋ ਔਰ ਆਦਰਨੀय ਪ੍ਰਧਾਨ ਮੰਤਰੀ ਦੇ ਖਿਲਾਫ ਉੱਤੇ ਤੁਸੀਂ ਅਪਸ਼ਬਦਾਂ ਦਾ ਪ੍ਰਯੋਗ ਕਰ ਰਹੇ ਹੋ ਵਿਧਾਨ ਸਭਾ 'ਚ।
ਉਹ ਕਹਿੰਦੇ 1600 ਕਰੋੜ ਦਾ ਕਹਿੰਦੇ ਜੁਮਲਾ ਕਰਾਰ ਦਿੱਤਾ, ਪਹਿਲਾਂ ਹੀ ਤਖਤੀਆਂ ਤਿਆਰ ਸੀ। ਤੁਹਾਨੂੰ ਕੀ ਲੱਗਦਾ, ਪੂਰੀ ਪਲਾਨਿੰਗ ਸੀ ਉਹਨਾਂ ਦੀ?
ਐਸਾ ਹੈ ਕਿ ਕਿਆ ਤੁਸੀਂ ਸਪੈਸ਼ਲ ਗਰਦਾਵਰੀਆਂ ਕਰਾ ਲਈਆਂ? ਖੇਤਾਂ ਦਾ ਹਿਸਾਬ ਆ ਗਿਆ, ਪਟਵਾਰੀਆਂ ਨੇ ਲਿਖਤ ਭੇਜਤਾ, ਅਕਾਊਂਟ ਬਣ ਗਿਆ, 12,000 ਕਰੋੜ ਕਿੱਥੇ ਹੈ? ਕਿਸੇ ਗੱਲ ਦਾ ਜਵਾਬ ਨਹੀਂ। ਔਰ ਇਹ ਟ੍ਰੈਜੇਡੀ
ਸਭਾ ਦੇ ਵਿੱਚ ਨੁਮਾਇੰਦਗੀ ਕੀਤੀ ਆ, ਕਦੇ ਸੱਤਾ ਪੱਖ ਇਸ ਤਰ੍ਹਾਂ ਦੇਖਿਆ ਕਿ ਸਪੀਕਰ ਕੋਲੇ ਜਾ ਕੇ ਤਖਤੀਆਂ ਲੈ ਕੇ ਜਿਹੜਾ ਆਪਣਾ ਵਿਰੋਧ ਦਰਜ ਕਰਾਵੇ, ਜਦ ਕਿ ਦੂਜੇ ਪਾਸੇ ਵਿਪਕਸ਼ ਤਾਂ ਆਰਾਮ ਨਾਲ ਬੈਠਾ ਤੇ ਸੱਤਾ ਪੱਖ ਬੈਠਾ?
ਔਰ ਇਹ ਪਿੱਛੇ ਦਾ ਕਾਰਨ ਸਮਝਣਾ ਪਏਗਾ, ਦਾ ਪ੍ਰਯਾਸ ਕਰ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖਣਾ।
ਇੱਥੇ ਲੱਭੂਗਾ ਸੱਚ? ਠੀਕ ਆ, ਧੰਨਵਾਦ। ਬਿਲਕੁਲ ਬੀਜੇਪੀ ਦੇ ਸੀਨੀਅਰ ਆਗੂ ਸੀ ਤਰੁਣ ਚੁੱਘ। ਸਪਸ਼ਟ ਤੌਰ ਤੇ ਕਹਿੰਦੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਦੁਰਉਪਯੋਗ ਹੋ ਰਿਹਾ, ਜਿਸ ਤਰ੍ਹਾਂ ਉੱਥੇ ਸੱਤਾ ਪੱਖ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਆ, ਪਾਰਟੀਆਂ ਦੇ ਵਿੱਚ ਰੋਸ ਆ, ਉਹਨੂੰ ਉਹੀ ਚੀਜ਼ ਅਸੀਂ ਜਿਹੜਾ ਅੱਜ ਇੱਥੇ ਦਿਖਾਉਣਾ ਚਾਹੁੰਦੇ ਆ ਕਿ ਹੱਲ ਕਿਵੇਂ ਹੋ ਸਕਦਾ। ਮੌਕ ਵਿਧਾਨ ਸਭਾ ਇੱਕ ਪਾਸੇ ਚੱਲਣੀ ਆ ਤੇ ਦੂਜੇ ਪਾਸੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਤੇ ਦੂਜੇ ਪਾਸੇ ਮੌਕ ਵਿਧਾਨ ਸਭਾ ਬੀਜੇਪੀ ਵੱਲੋਂ ਜਿਹੜੀ ਆਯੋਜਿਤ ਕੀਤੀ ਜਾ ਰਹੀ ਆ, ਜਿੱਥੇ ਬੀਜੇਪੀ ਦੇ ਸੀਨੀਅਰ ਲੀਡਰ ਚਰਨਜੀਤ ਅਟਵਾਲ ਨੂੰ ਸਪੀਕਰ ਨਿਯੁਕਤ ਕੀਤਾ ਗਿਆ। ਕੁਝ ਦੇਰ ਬਾਅਦ ਸ਼ੁਰੂ ਹੋਣੀ ਆ ਤੇ ਤਸਵੀਰਾਂ ਦੇਖ ਸਕਦੇ ਹੋ, ਪਰ ਦੂਜੇ ਪਾਸੇ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਤੇ ਵੱਡੇ ਨਿਸ਼ਾਨੇ ਲਾਏ ਨੇ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, daily post Punjabi. ਬੀਜੇਪੀ ਦੇ ਸੀਨੀਅਰ ਲੀਡਰ ਤਰੁਣ ਚੁੱਘ ਜੀ ਪਹੁੰਚੇ ਨੇ। ਚੁੱਘ ਸਾਹਿਬ, ਅੱਜ ਵਿਧਾਨ ਸਭਾ ਦਾ ਦੂਜੇ ਪਾਸੇ ਸਪੈਸ਼ਲ ਸੈਸ਼ਨ ਚੱਲ ਰਿਹਾ ਤੇ ਅੱਜ ਤੁਸੀਂ ਇੱਧਰ ਬੀਜੇਪੀ ਵੱਲੋਂ ਆਪਣਾ ਜਿਹੜਾ ਸੈਸ਼ਨ ਚਲਾਇਆ ਜਾ ਰਿਹਾ, ਮਕਸਦ ਕੀ ਆ, ਮੈਸੇਜ ਕੀ ਦੇਣਾ ਚਾਹੁੰਦੇ ਹੋ ਇਸ ਦਾ?
ਐਸਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ, ਉਹ ਪੰਜਾਬ ਦੀ ਕਸਟੋਡੀਅਨ ਹੁੰਦੀ ਹੈ, ਪੰਜਾਬ ਦੀ ਆਵਾਜ਼ ਹੁੰਦੀ ਹੈ, ਔਰ ਪੰਜਾਬ ਦੀ ਵਿਧਾਨ ਸਭਾ ਅੱਜ ਪੰਜਾਬ ਦੀ ਜਨਤਾ ਦਾ ਜਨਾਦੇਸ਼ ਖੋ ਚੁੱਕੀ ਹੈ। ਅੱਜ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ, ਉਹ ਭਰਮ ਪੈਦਾ ਕਰ ਰਹੀ ਹੈ, ਝੂਠ ਬੋਲ ਰਹੀ ਹੈ, ਡਿਸਕਸ ਕਰਨ ਨੂੰ ਤਿਆਰ ਨਹੀਂ। ਸਪੈਸ਼ਲ ਸੈਸ਼ਨ ਬੁਲਾਇਆ ਬਾੜ ਦੀ ਤਰਾਸਦੀ ਤੇ ਡਿਸਕਸ ਕਰਨ ਵਾਸਤੇ, ਉਹਨੂੰ ਡਿਸਕਸ ਕਰਨ ਵਾਸਤੇ ਸਮਾਂ ਨਹੀਂ। ਪਿਛਲੇ 9 ਮਹੀਨਿਆਂ 'ਚ ਤੁਸੀਂ ਕੀ ਕੀਤਾ, ਜਨਤਾ ਜਾਣਨਾ ਚਾਹੁੰਦੀ, ਉਹ ਤੇ ਤੁਸੀਂ ਜਵਾਬ ਨਹੀਂ ਦੇ ਰਹੇ ਔਰ ਉਲਟਾ ਗੁੰਮਰਾਹ ਕਰ ਰਹੇ ਹੋ, ਉਲਝਾ ਰਹੇ ਹੋ ਔਰ ਆਦਰਨੀय ਪ੍ਰਧਾਨ ਮੰਤਰੀ ਦੇ ਖਿਲਾਫ ਉੱਤੇ ਤੁਸੀਂ ਅਪਸ਼ਬਦਾਂ ਦਾ ਪ੍ਰਯੋਗ ਕਰ ਰਹੇ ਹੋ ਵਿਧਾਨ ਸਭਾ 'ਚ।
ਉਹ ਕਹਿੰਦੇ 1600 ਕਰੋੜ ਦਾ ਕਹਿੰਦੇ ਜੁਮਲਾ ਕਰਾਰ ਦਿੱਤਾ, ਪਹਿਲਾਂ ਹੀ ਤਖਤੀਆਂ ਤਿਆਰ ਸੀ। ਤੁਹਾਨੂੰ ਕੀ ਲੱਗਦਾ ਪੂਰੀ ਪਲਾਨਿੰਗ ਸੀ ਉਹਨਾਂ ਦੀ?
ਐਸਾ ਹੈ ਕਿ ਕਿਆ ਤੁਸੀਂ ਸਪੈਸ਼ਲ ਗਰਦਾਵਰੀਆਂ ਕਰਾ ਲਈਆਂ? ਖੇਤਾਂ ਦਾ ਹਿਸਾਬ ਆ ਗਿਆ, ਪਟਵਾਰੀਆਂ ਨੇ ਲਿਖਤ ਭੇਜਤਾ, ਅਕਾਊਂਟ ਬਣ ਗਿਆ, 12,000 ਕਰੋੜ ਕਿੱਥੇ ਹੈ? ਕਿਸੇ ਗੱਲ ਦਾ ਜਵਾਬ ਨਹੀਂ। ਔਰ ਇਹ ਟ੍ਰੈਜੇਡੀ
ਸਭਾ ਦੇ ਵਿੱਚ ਨੁਮਾਇੰਦਗੀ ਕੀਤੀ ਆ, ਕਦੇ ਸੱਤਾ ਪੱਖ ਇਸ ਤਰ੍ਹਾਂ ਦੇਖਿਆ ਕਿ ਸਪੀਕਰ ਕੋਲੇ ਜਾ ਕੇ ਤਖਤੀਆਂ ਲੈ ਕੇ ਜਿਹੜਾ ਆਪਣਾ ਵਿਰੋਧ ਦਰਜ ਕਰਾਵੇ, ਜਦ ਕਿ ਦੂਜੇ ਪਾਸੇ ਵਿਪਕਸ਼ ਤਾਂ ਆਰਾਮ ਨਾਲ ਬੈਠਾ ਤੇ ਸੱਤਾ ਪੱਖ ਬੈਠਾ?
ਔਰ ਇਹ ਪਿੱਛੇ ਦਾ ਕਾਰਨ ਸਮਝਣਾ ਪਏਗਾ ਦਾ ਪ੍ਰਯਾਸ ਕਰ।
ਇੱਥੇ ਲੱਭੂਗਾ ਸੱਚ,
ਤੁਹਾਡੇ ਸਾਹਮਣੇ ਹੈ, ਤੁਸੀਂ ਦੇਖਣਾ।
ਠੀਕ ਆ, ਧੰਨਵਾਦ। ਬਿਲਕੁਲ ਬੀਜੇਪੀ ਦੇ ਸੀਨੀਅਰ ਆਗੂ ਸੀ ਤਰੁਣ ਚੁੱਘ, ਸਪਸ਼ਟ ਤੌਰ ਤੇ ਕਹਿੰਦੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਦੁਰਉਪਯੋਗ ਹੋ ਰਿਹਾ, ਜਿਸ ਤਰ੍ਹਾਂ ਉੱਥੇ ਸੱਤਾ ਪੱਖ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਆ, ਪਾਰਟੀਆਂ ਦੇ ਵਿੱਚ ਰੋਸ ਆ, ਉਹਨੂੰ ਉਹੀ ਚੀਜ਼ ਅਸੀਂ ਜਿਹੜਾ ਅੱਜ ਇੱਥੇ ਦਿਖਾਉਣਾ ਚਾਹੁੰਦੇ ਆ ਕਿ ਹੱਲ ਕਿਵੇਂ ਹੋ ਸਕਦਾ। ਮੌਕ ਵਿਧਾਨ ਸਭਾ ਇੱਕ ਪਾਸੇ ਚੱਲਣੀ ਆ ਤੇ ਦੂਜੇ ਪਾਸੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਤੇ ਦੂਜੇ ਪਾਸੇ ਮੌਕ ਵਿਧਾਨ ਸਭਾ ਬੀਜੇਪੀ ਵੱਲੋਂ ਜਿਹੜੀ ਆਯੋਜਿਤ ਕੀਤੀ ਜਾ ਰਹੀ ਆ, ਜਿੱਥੇ ਬੀਜੇਪੀ ਦੇ ਸੀਨੀਅਰ ਲੀਡਰ ਚਰਨਜੀਤ ਅਟਵਾਲ ਨੂੰ ਸਪੀਕਰ ਨਿਯੁਕਤ ਕੀਤਾ ਗਿਆ। ਕੁਝ ਦੇਰ ਬਾਅਦ ਸ਼ੁਰੂ ਹੋਣੀ ਆ ਤੇ ਤਸਵੀਰਾਂ ਦੇਖ ਸਕਦੇ ਹੋ, ਪਰ ਦੂਜੇ ਪਾਸੇ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਤੇ ਵੱਡੇ ਨਿਸ਼ਾਨੇ ਲਾਏ ਨੇ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, daily post Punjabi.